ਅਰਬਨ ਅਸਟੇਟ ਸੁਲਤਾਨਪੁਰ ਲੋਧੀ ਜੀਡੀਏ ਜਲੰਧਰ ਡਿਵੈਲਪਮੈਂਟ ਅਥਾਰਟੀ ਵੱਲੋਂ ਚਲਾਏ ਪੀਲੇ ਪੰਜੇ ਦਾ ਵਿਰੋਧ ਕੀਤਾ ਗਿਆ। ਪਰਿਵਾਰ ਨੇ ਜਤਾਇਆ ਰੋਸ, ਕਿਹਾ ਸਾਨੂੰ ਮਹਿਸੂਸ ਕਰਵਾਇਆ ਜਾ ਰਿਹਾ ਹੈ ਜਿਵੇਂ ਅਸੀਂ ਨਸ਼ਾ ਤਸਕਰ ਹਾਂ। ਪਰਿਵਾਰ ਬੋਲਿਆ, ਮੇਰੀ ਭਰਜਾਈ ਦਾ ਆਪਰੇਸ਼ਨ ਹੋਇਆ, ਉਹ ਹਸਪਤਾਲ 'ਚ ਹੈ ਜ਼ੇਰੇ ਇਲਾਜ। ਪਿੱਛੋਂ ਨਿਯਮਾਂ ਨੂੰ ਛਿੱਕੇ ਟੰਗ ਕੇ ਕੀਤੀ ਜਾ ਰਹੀ ਹੈ ਕਾਰਵਾਈ। ਜੇਈ ਰਵੀ ਸ਼ੇਰ ਸਿੰਘ ਨੇ ਚਲਵਾਇਆ ਪੀਲਾ ਪੰਜਾ। 30 ਦਿਨ ਦਾ ਦਿੱਤਾ ਸੀ ਨੋਟਿਸ, ਜਵਾਬ ਦੇਣ ਤੋਂ ਪਹਿਲਾਂ ਹੀ ਕਰ ਦਿੱਤੀ ਕਾਰਵਾਈ। ਸਾਡੇ ਜਾਨੀ ਨੁਕਸਾਨ ਲਈ ਜੇਈ ਰਵੀ ਸ਼ੇਰ ਸਿੰਘ ਹੋਵੇਗਾ ਜ਼ਿੰਮੇਵਾਰ।
ਭਾਜੀ, I don't have any authority to give you vibe and all this. ਮੇਰੇ ਸੀਨੀਅਰਸ ਆ, ਉਹਨਾਂ ਕੋਲ ਆਫਿਸ ਆ ਜਾਓ, ਉਹਨਾਂ ਕੋਲ ਜੋ ਪੁੱਛਣਾ ਹੈ ਤੁਸੀਂ ਪੁੱਛ ਲਓ।
ਨਹੀਂ ਜੀ, ਤੁਸੀਂ ਇੱਥੇ ਮੌਕੇ ਤੇ ਆਏ ਹੋ।
I am not authorized to give you any vibe or any ਬਿਆਨ ਚ ਤੁਸੀਂ ਕੋਈ ਲੈਣਾ, ਆਫਿਸ ਆ ਕੇ ਸੀਨੀਅਰਸ ਦਾ ਲਓ।
ਨਹੀਂ, ਹੁਣ ਤੁਸੀਂ ਮੌਕੇ ਤੇ ਤਾਂ ਆਏ ਹੋ ਨਾ, ਬਿਆਨ ਕਿਉਂ ਨਹੀਂ ਦੇ ਸਕਦੇ ਤੁਸੀਂ?
ਨਹੀਂ, ਮੈਂ ਆਰਡਰ ਤੇ ਆਇਆ ਨਾ, ਮੈਂ ਆਪਣੇ ਪੱਧਰ ਤੇ ਥੋੜੀ ਆਇਆ।
ਹਾਂਜੀ, ਉਹੀ ਆਰਡਰ ਹੀ ਜਾਣਨਾ ਚਾਹੁੰਦੇ ਆ, ਕੀ ਆਰਡਰ ਸੀ ਤੇ ਕੀ ਕਾਰਵਾਈ ਕਿਸ ਬਾਬਤ ਹੋਈ ਹੈ?
Who are you? Who are you to ask me this?
ਮੈਂ ਪੱਤਰਕਾਰ ਹਾਂ ਜੀ।
Show me your ID.
ਲਓ।
Show me your qualification. Show me your mass comm, BCom the degree ਦਿਖਾਓ ਮੈਨੂੰ। ਕਿਹੜੇ ਨਿਊਜ਼ ਨਾਲ ਕੰਸਰਨਡ, ਉਹਦੀ ਰਜਿਸਟ੍ਰੇਸ਼ਨ ਦਿਖਾਓ ਮੈਨੂੰ। ਭਾਜੀ, ਆਈਡੀ ਹਰ ਇੱਕ ਕੋਲ ਆ ਪ੍ਰੈਸ ਕਲੱਬ ਦੀ।
ਉਹ ਮੇਰੇ ਸੁਣੋ।
ਸਾਡੇ ਬੰਦਿਆਂ ਕੋਲ ਵੀ ਆ। ਪਹਿਲਾਂ ਥੱਲੇ ਕਰੋ, ਪਹਿਲਾਂ ਆਪਣੀ ਆਈਡੀ ਦਿਖਾਓ।
ਇੰਨੇ ਕਾਹਲੇ ਤਾਂ ਆਪਾਂ ਚੱਲੇ।
ਹਾਂ, ਲਿਆਓ, ਲਿਆਓ, ਦਿਖਾਓ।
ਤੁਹਾਡੇ ਹੱਥ ਨਹੀਂ ਫੜਾਉਣੀ ਮੈਂ ਇਹ।
ਨਹੀਂ, ਨਹੀਂ, ਦਿਖਾਓ ਮੈਨੂੰ, ਦੇਖ
ਕੇ। ਏਦਾਂ ਹੀ ਦੇਖੋ, ਇਹ ਪੰਜਾਬ ਸਰਕਾਰ ਦੀ ਬਣਾਈ ਹੋਈ ਆ।
ਇਹ ਕਿੱਥੇ ਲਿਖਿਆ ਹੋਇਆ ਇਹਦੇ ਉੱਤੇ ਕਿ ਉਹ ਫੋਟੋਗ੍ਰਾਫਰ ਆ ਤੁਸੀਂ, ਪੱਤਰਕਾਰ ਕਿੱਥੇ? ਫੋਟੋ ਖਿੱਚੋ ਇਹਦੀ, ਵੀਡੀਓ ਬਣਾਓ, ਵੀਡੀਓ ਬਣਾਓ।
ਬਣਾ ਲਓ।
ਆ ਫੋਟੋ ਖਿੱਚ ਆਈਡੀ।
ਕੋਈ ਮੁਸ਼ਕਲ ਨਹੀਂ।
ਉਹ ਫੋਟੋਗ੍ਰਾਫਰ ਆ ਤੁਸੀਂ ਸੁਲਤਾਨ, ਲਿਆਓ ਇੱਧਰ ਦਿਓ ਮੈਨੂੰ ਫੋਟੋ।
ਕਾਹਦੇ ਵਾਸਤੇ? ਕਾਹਦੇ ਵਾਸਤੇ?
You are not authorized to take my ਬਿਆਨ or anything. ਤੁਸੀਂ ਇੱਕ ਫੋਟੋਗ੍ਰਾਫਰ ਆ, ਫੋਟੋਗ੍ਰਾਫੀ ਦਾ ਕੰਮ ਕਰੋ। You are not a ਪੱਤਰਕਾਰ, you are not registered.
ਕੋਈ ਨਹੀਂ, ਸਾਰਾ ਕੁਝ।
I am not authorized to give you any Thank you.
ਸਾਰਾ ਕੁਝ ਲੱਗ ਜੂ।
Video ਬਣਾਓ।
ਇਹ ਕਾਰਵਾਈ ਦੇ ਬਾਰੇ ਜਾਣਕਾਰੀ ਦਿਓ ਜੀ।
Who are you? ਕਿਉਂ ਦਵਾਂ ਜਾਣਕਾਰੀ ਮੈਂ? ਤੁਸੀਂ ਪਬਲਿਕ ਨੂੰ ਪ੍ਰੈਜ਼ੈਂਟ ਕਰਦੇ ਆ? ਪਬਲਿਕ ਨੂੰ ਕਿੰਨਾ ਪ੍ਰੈਜ਼ੈਂਟ ਕਰਦੇ? You are a photographer, you are not a press or you are not a journalist.
ਸਾਰਾ ਕੁਝ ਹੋ ਜਾਊਗਾ।
You are just a photographer.
ਸਾਰਾ ਕੁਝ ਹੋ ਜਾਊਗਾ।
ਨਹੀਂ ਭਾਜੀ, he is a photographer, he is not authorized. ਤੁਸੀਂ ਮਾਸ ਨੂੰ ਉਹ ਕਰਦੇ ਆ ਤੁਸੀਂ?
ਬਿਲਕੁਲ ਕਰਦੇ ਆ।
ਕੀ ਕਰਦੇ?
ਸਭ ਕੁਝ ਕਰਦੇ ਆ।
ਨਹੀਂ, ਨਹੀਂ, ਤੁਸੀਂ ਲੋਕਾਂ ਨੂੰ ਪ੍ਰੈਜ਼ੈਂਟ ਕਰਦੇ ਆ?
ਬਿਲਕੁਲ ਕਰਦੇ ਆ।
ਤੁਸੀਂ ਡੈਮੋਕ੍ਰੇਸੀ ਨੂੰ ਪ੍ਰੈਜ਼ੈਂਟ ਕਰਦੇ ਆ?
ਬਿਲਕੁਲ ਕਰਦੇ ਆ।
ਉਹ ਜਾ ਯਾਰ, ਫੋਟੋਗ੍ਰਾਫਰ ਦਾ ਕਾਰਡ ਲਈ ਫਿਰਦਾ ਵਾਂ, ਤੁਸੀਂ ਕਹਿੰਦੇ ਪੱਤਰਕਾਰ ਆ ਅਸੀਂ।
ਅੱਛਾ। ਮੈਂ ਕਿਹਾ ਸਾਰਾ ਕੁਝ।
ਜਿੱਥੋਂ ਤੱਕ ਮੇਰੇ ਧਿਆਨ ਵਿੱਚ ਲਿਆਂਦਾ ਗਿਆ ਕਿ ਅਰਬਨ ਐਸਟੇਟ ਵਿੱਚ ਇੱਕ ਅਲੋਟੀ ਵੱਲੋਂ ਜਿਹੜਾ ਬਿਲਡਿੰਗ ਬਾਈਲਾਜ਼ ਦੀ ਜਿਹੜੀ ਵਾਇਲੇਸ਼ਨ ਕੀਤੀ ਗਈ ਸੀ, ਜਿਹਦੇ ਵਿੱਚ ਕੁਝ ਮੇਨ ਗੇਟ ਦੀ ਵਾਇਲੇਸ਼ਨ ਸੀ, ਕੁਝ ਰੈਂਪ ਦੀ ਤੇ ਕੁਝ ਗ੍ਰੀਨ ਬੈਲਟ ਦੇ ਏਰੀਏ ਨੂੰ ਜਿਹੜਾ ਪੱਕਾ ਕਰਕੇ ਵਾਇਲੇਸ਼ਨ ਕੀਤੀ ਗਈ ਸੀ। ਤੇ ਇਸ ਸੰਬੰਧੀ ਜਿਹੜਾ ਮੌਕੇ ਤੇ ਕੰਸਰਨਡ ਬਿਲਡਿੰਗ ਬ੍ਰਾਂਚ ਜਿਹੜੀ ਆ, ਉਹਨਾਂ ਨੇ ਕਾਰਵਾਈ ਕੀਤੀ ਹੈ।
ਮੈਂ ਚੈੱਕ ਕਰ ਲੈਂਦੀ ਹਾਂ ਕਿ ਜੇ ਜੋ ਤੁਸੀਂ ਧਿਆਨ ਵਿੱਚ ਲਿਆਂਦਾ ਕਿ ਹਾਲੀ ਉਹਨਾਂ ਦਾ ਨੋਟਿਸ ਪੀਰੀਅਡ ਖਤਮ ਨਹੀਂ ਹੋਇਆ ਸੀ ਤੇ ਨੋਟਿਸ ਪੀਰੀਅਡ ਖਤਮ ਹੋਣ ਤੋਂ ਪਹਿਲਾਂ ਹੀ ਕਾਰਵਾਈ ਕਰ ਦਿੱਤੀ ਗਈ ਹੈ। ਇਸ ਸੰਬੰਧੀ ਮੈਂ ਇੱਕ ਵਾਰੀ ਬ੍ਰਾਂਚ ਨਾਲ ਚੈੱਕ ਕਰਕੇ ਅਕੋਰਡਿੰਗਲੀ ਫਿਰ ਦੇਖਦੇ ਹਾਂ ਕਿ ਜਿਹੜਾ ਵਾ ਨੋਟਿਸ ਪੀਰੀਅਡ ਦੇ ਦੌਰਾਨ ਇਹ ਕਾਰਵਾਈ ਕਿਉਂ ਕੀਤੀ ਗਈ ਹੈ।
ਤੇ ਜੇਈ ਉੱਥੇ ਮੌਕੇ ਤੇ ਪਹੁੰਚੇ ਸੀ, ਉਹਨਾਂ ਦੀ ਮੌਕੇ ਤੇ ਹਾਜ਼ਰੀ 'ਚ ਕਾਰਵਾਈ ਕੀਤੀ ਗਈ ਹੈ। ਹਾਲੇ ਨੋਟਿਸ ਦਿੱਤੇ ਨੂੰ 10 ਦਿਨ ਹੀ ਬੀਤੇ ਆ ਜੀ, ਤੇ ਕੀ ਇਹ ਨਿਯਮਾਂ ਅਨੁਸਾਰ ਇਹ ਕਾਰਵਾਈ ਹੋ ਸਕਦੀ ਸੀ?
ਦੇਖੋ, ਤੁਸੀਂ ਮੇਰੇ ਧਿਆਨ 'ਚ ਲਿਆਂਦਾ ਕਿ ਇਹ ਜਿਹੜਾ ਨੋਟਿਸ ਪੀਰੀਅਡ ਆ ਹਾਲੇ ਖਤਮ ਨਹੀਂ ਹੋਇਆ ਸੀ। ਜਿਹੜਾ ਐਜ਼ ਪਰ ਰੂਲਸ ਤੇ ਨੋਟਿਸ ਪੀਰੀਅਡ ਦੇ ਡਿਊਰਿੰਗ ਉਸ ਬੰਦੇ ਨੇ ਖੁਦ ਹੀ ਜਿਹੜੀ ਵਾਇਓਲੇਸ਼ਨ ਆ ਉਹ ਦੂਰ ਕਰਕੇ ਸਾਡੇ ਡਿਪਾਰਟਮੈਂਟ ਨੂੰ ਇੰਟੀਮੇਟ ਕਰਨਾ ਸੀ, ਠੀਕ ਹੈ। ਲੇਕਿਨ ਜੋ ਤੁਸੀਂ ਕਹਿ ਰਹੇ ਜੋ ਕਿ ਜੇਈ ਸਾਹਿਬ ਵੱਲੋਂ ਨੋਟਿਸ ਪੀਰੀਅਡ ਤੋਂ ਪਹਿਲਾਂ ਹੀ ਕਾਰਵਾਈ ਕਰ ਦਿੱਤੀ ਗਈ ਆ, ਇਸ ਸੰਬੰਧੀ ਜਿਹੜੇ ਵੀ ਸੰਬੰਧਿਤ ਅਫੀਸ਼ੀਅਲਸ ਨੇ ਉਹਨਾਂ ਕੋਲੋਂ ਰਿਟਨ ਦੇ ਵਿੱਚ ਐਕਸਪਲੇਨੇਸ਼ਨ ਕਾਜ਼ ਕਰਕੇ ਤੇ ਮੌਕੇ ਦੀ ਰਿਪੋਰਟ ਲੈ ਕੇ ਤੇ ਦੋਨੋਂ ਪਾਰਟੀਆਂ ਨੂੰ ਹੀਅਰਿੰਗ ਦੇ ਕੇ ਅਕੋਰਡਿੰਗਲੀ ਫੈਸਲਾ ਕੀਤਾ ਜਾਏਗਾ।
ਜੇਈ ਸਾਹਿਬ ਕੋਲ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਉਹ ਪੱਤਰਕਾਰਾਂ ਕੋਲ ਡਿਗਰੀਆਂ ਮੰਗਣ ਲੱਗ ਪਏ ਜੀ। ਉਹ ਕਿਹਾ ਕਿ ਮੈਂ ਜਵਾਬ ਨਹੀਂ ਦਊਂਗਾ, ਤੁਹਾਡੇ ਕੋਲ ਡਿਗਰੀਆਂ ਹੈਗੀਆਂ ਪੱਤਰਕਾਰੀ।
ਕੋਈ ਗੱਲ ਨਹੀਂ ਜੀ, ਤੁਸੀਂ ਮਸਲਾ ਧਿਆਨ 'ਚ ਲਿਆਂਦਾ, ਅਕੋਰਡਿੰਗਲੀ ਅਸੀਂ ਆਫਿਸ ਰਿਕਾਰਡ ਚੈੱਕ ਕਰਕੇ ਇਹਦਾ ਕੋਈ ਨਾ ਕੋਈ ਸੋਲੂਸ਼ਨ ਕਰਾ ਦਿੰਦੇ। Thank you.
ਨਾਮ ਹੈ ਜੀ?
ਮੇਰਾ ਨਾਮ ਜਗਜੀਤ ਸਿੰਘ ਚੰਦੀ, ਵਾਸੀ ਅਰਬਨ ਅਸਟੇਟ ਸੁਲਤਾਨਪੁਰ ਲੋਧੀ, ਪਲਾਟ ਮਕਾਨ ਨੰਬਰ 63 ਦਾ ਰਹਿਣ ਵਾਲਾ ਹਾਂ, ਜੋ ਕਿ ਮੇਰੇ ਘਰ ਦੇ ਸਾਹਮਣੇ ਪਲਾਟ ਨੰਬਰ 47 ਦੇ ਵਿੱਚ ਮੇਰੇ ਭਰਾ ਮਨਜੀਤ ਸਿੰਘ ਦੀ ਕੋਠੀ ਤਿਆਰ ਹੋ ਰਹੀ ਆ ਤੇ ਉਹਨੂੰ ਪੁੱਡਾ ਡਿਪਾਰਟਮੈਂਟ ਨੇ ਕੁਝ ਦਿਨ ਪਹਿਲੇ 30 ਦਿਨ ਦਾ ਨੋਟਿਸ ਦਿੱਤਾ ਸੀਗਾ ਕਿ ਤੇਰੀਆਂ ਕੁਝ ਵਾਇਲੇਸ਼ਨ ਹੈ। ਵਾਇਲੇਸ਼ਨ ਦੇ ਵਿੱਚ ਇਹ ਇੰਟਰਲੋਕ ਵੀ ਸੀਗੀ ਤੇ ਉਹ 30 ਅਜੇ ਅਸੀਂ ਜਵਾਬ ਦੇਣਾ ਸੀਗਾ ਤੇ ਜਦ ਕਿ ਅੱਜ ਪੁੱਡਾ ਦਾ ਇੱਕ ਸੰਬੰਧਿਤ ਅਧਿਕਾਰੀ ਜੇਈ ਆ ਕੇ ਨਾਲ ਆਪਣਾ ਲਾਮ ਝਾਮ ਲਿਆ ਕੇ, ਸਿਕਿਉਰਿਟੀ ਲਿਆ ਕੇ ਤੇ ਜੇਸੀਬੀ ਦੇ ਨਾਲ ਪੀਲਾ ਪੰਜਾ ਚਲਾ ਕੇ ਉਹ ਇੰਟਰਲੋਕ ਪੁੱਟ ਦਿੱਤੀ ਉਹ ਦਰਵਾਜ਼ੇ ਦੇ ਨਾਲੋਂ।
ਕਾਰਨ ਕੀ ਹੈ ਜੀ ਇਹ ਜਿਹੜਾ ਪੁੱਟਣ ਦਾ?
ਕਾਰਨ ਇਹ ਕੁਝ ਮਹੱਲੇ ਦੇ ਹੋ ਸਕਦਾ ਵਿਅਕਤੀ ਨਿੱਜੀ ਰੰਜਿਸ਼ ਰੱਖਦੇ ਹੋਣ, ਜਦ ਕਿ ਸਾਰਿਆਂ ਨੇ ਇਨਲੀਗਲ ਕਿਸੇ ਨੇ ਬੋਰ ਕੀਤੇ ਹੋਏ ਆ, ਕਿਸੇ ਨੇ ਕੁਝ ਕੀਤਾ ਹੋਇਆ ਵਾ, ਲੇਕਿਨ ਟਾਰਗੇਟ ਜਿਹੜਾ ਵਾ ਇਹ ਡਿਪਾਰਟਮੈਂਟ ਮੈਨੂੰ ਕਰ ਰਿਹਾ ਵਾ। ਮੈਂ ਕੋਈ ਨਸ਼ਾ ਤਸਕਰ ਨਹੀਂਗਾ, ਨਾ ਮੇਰਾ ਭਰਾ ਕੋਈ ਨਸ਼ਾ ਤਸਕਰ ਆ। ਅਸੀਂ ਇੱਕ ਜ਼ਿਮੀਂਦਾਰਾ ਕਰਦੇ ਆ, ਆਪਣਾ ਵਪਾਰ ਕਰਦੇ ਆ। ਕਿਸੇ ਦੇ ਨਾਲ ਸਾਡਾ ਕੋਈ ਨਸ਼ੇ ਦੇ ਨਾਲ ਜਾਂ ਕਿਸੇ ਨਾਲ ਸਾਡੇ ਪੀਲਾ ਪੰਜਾ ਕਿਉਂ ਚੱਲਿਆ, ਇਸ ਦਾ ਜਵਾਬਦੇਹੀ ਜਿਹੜੇ ਆ ਉਹ ਡਿਪਾਰਟਮੈਂਟ ਦੇਵੇ। ਤੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਸਾਡੇ ਨਾਲ ਸਰਾਸਰ ਧੱਕਾ ਹੋਇਆ, ਇਹ ਗਲਤ ਹੋਇਆ।
ਤੁਹਾਡਾ ਬ੍ਰਦਰ ਕਿੱਥੇ ਸੀ ਅੱਜ ਜਦੋਂ ਇਹ ਘਟਨਾ ਹੋਈ?
ਜਦੋਂ ਇਹ ਘਟਨਾ ਹੋਈ ਆ, ਮੇਰੇ ਬ੍ਰਦਰ ਦਾ ਇੱਕ ਬੇਟਾ ਵਾ, ਉਹ ਅਮਰੀਕਾ ਦੇ ਵਿੱਚ ਰਹਿ ਰਿਹਾ ਵਾ ਤੇ ਮੇਰਾ ਭਰਾ ਭਰਜਾਈ ਦੋਨੋਂ ਜੀ ਆ। ਮੇਰੀ ਭਰਜਾਈ ਦਾ ਆਪਰੇਟ ਹੋਇਆ ਵਾ, ਉਹ ਅੱਜ ਵੀ ਜਲੰਧਰ ਦੇ ਵਿੱਚ ਜ਼ੇਰੇ ਇਲਾਜ ਆ। ਅਜੇ ਉਹਨਾਂ ਨੇ ਰਿਹਾਇਸ਼ ਵੀ ਨਹੀਂ ਕੀਤੀ ਤੇ ਇਹ ਪੁੱਡਾ ਡਿਪਾਰਟਮੈਂਟ ਇਹਨਾਂ ਨੇ ਕੋਈ ਸਹੂਲਤਾਂ ਤਾਂ ਕੀ ਦੇਣੀਆਂ, ਆ ਕੇ ਉਹਨਾਂ ਦੇ ਘਰ ਦਾ ਦਰਵਾਜ਼ਾ ਵੀ ਪੱਟਣ ਲੱਗ ਪਿਆ ਤੇ ਇਹ ਸਰਾਸਰ ਧੱਕਾ ਵਾ। ਹੋਰ।
ਹੁਣ ਮੰਗ ਕੀ ਕਰਨੀ ਚਾਹੁੰਦੇ ਤੁਸੀਂ?
ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਸਾਰੇ ਮਾਮਲੇ ਦੀ ਜਾਂਚ ਕਰਵਾਈ ਜਾਵੇ, ਜਿਹੜਾ ਵੀ ਸੰਬੰਧਿਤ ਅਧਿਕਾਰੀ ਆ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਡਰ ਦਾ ਜਿਹੜਾ ਸਹਿਮ ਦਾ ਮਾਹੌਲ ਆ, ਇਦਾਂ ਘਰ ਦੇ ਵਿੱਚ ਕਿੱਦਾਂ ਰਿਹਾ ਜਾਊਗਾ? ਕਿੱਦਾਂ ਘਰ ਦੇ ਵਿੱਚ ਅਸੀਂ ਰਵਾਂਗੇ?
प्रॉपर्टी बेचने और खरीदने के लिए संपर्क करें फेयर डील प्रॉपर्टीज।